ਸੁਣਾਓ ਜੀ, ਸਭ ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ। ਸਾਡਾ ਯੂਟਿਊਬ ਚੈਨਲ Tarloksurekha ਔਰ ਸਾਡਾ ਇੰਸਟਾਗ੍ਰਾਮ ਚੈਨਲ ਹੈ ਤਰਲੋਕ ਸੁਰੇਖਾ। ਲਓ ਜੀ, ਮੌਸਮ ਫਿਰ ਕਰ ਰਿਹਾ ਖਰਾਬੀਆਂ। ਰਾਤ ਦਾ ਜਿਹੜਾ ਉਹ ਮੀਂਹ ਜਿਹੜਾ ਪੈ ਰਿਹਾ ਤੇ ਕਾਫੀ ਜਿਹੜੀ ਖਰਾਬੀਆਂ ਕਰ ਰਿਹਾ ਜੀ, ਕਿਉਂਕਿ ਹੁਣ ਫਸਲਾਂ ਲੋਕਾਂ ਦੀਆਂ ਜੇ ਝੋਨਾ ਪੱਕਾ ਹੋਇਆ, ਕੁਝ ਝੋਨੇ ਵੱਢੇ ਵੀ ਗਏ ਆ ਤੇ ਵੱਢਣ ਵਾਲੇ, ਤੇ ਮੰਡੀਆਂ ਵਿੱਚ ਵੀ ਦਾਣਿਆਂ ਦੀ ਜਿਹੜੀ ਖਰਾਬੀ ਹੁੰਦੀ ਏ। ਇਸ ਕਰਕੇ ਸਵੇਰ ਦਾ ਹੀ ਜਿਹੜਾ ਮੌਸਮ ਖਰਾਬ ਹੈ, ਰਾਤ ਦਾ ਹੀ ਮੀਂਹ ਜਿਹੜਾ ਪੈ ਰਿਹਾ, ਤੋ ਇਸ ਵੇਲੇ ਵੀ ਮੀਂਹ ਜਿਹੜਾ, ਹਾਂਜੀ, ਬਹੁਤ ਪੈ ਰਿਹਾ। ਠੀਕ ਹੈ ਜੀ। ਹਾਂਜੀ, ਮੌਸਮ ਹੋਇਆ ਇੱਕ ਵਾਰੀ ਫਿਰ ਖਰਾਬ। ਹਾਂਜੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਕਿੱਦਾਂ ਦਾ ਮੌਸਮ ਹੈ ਜੀ। ਸਾਡੇ ਤੇ ਰਾਤ ਦਾ ਹੀ ਜਿਹੜਾ ਉਹ ਬਾਰਿਸ਼ ਲੱਗੀ ਹੋਈ ਹੈ ਤੇ ਹੁਣ ਵੀ ਬਾਰਿਸ਼ ਜਿਹੜੀ ਪੈ ਰਹੀ ਹੈ। ਜਿਹੜੇ ਪਰਿੰਦੇ ਆ ਉਹ ਵਿਚਾਰੇ ਬੈਠੇ ਆ ਕਿ ਬੱਦਲ ਹਟੇ ਤੇ ਖਾਣਾ ਖਾਈਏ, ਦਾਣੇ ਚੁਗੀਏ। ਤੇ ਬਾਕੀ ਝੋਨੇ ਵੱਢਣ ਵਾਲੇ ਆ ਤੇ ਕੁਝ ਵੱਢੇ ਗਏ ਆ। ਮੰਡੀਆਂ ਵਿੱਚ ਵੀ ਝੋਨੇ ਜਿਹੜੇ ਖਰਾਬ ਜਿਹੜੇ ਹੋ ਰਹੇ ਆ ਮੌਸਮ ਦੀ ਖਰਾਬੀ ਕਰਕੇ, ਕੁਝ ਪੈਲੀਆਂ ਵਿੱਚ ਤੇ ਕੁਝ ਮੰਡੀਆਂ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ, ਤੁਸੀਂ ਦੇਖ ਰਹੇ ਹੋ ਜੀ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ ਚੈਨਲ ਜੀ। ਤੇ ਬਾਕੀ ਤੁਸੀਂ ਸੁਣਾਓ, ਤੁਹਾਡੇ ਇਲਾਕੇ ਵਿੱਚ ਮੌਸਮ ਕਿੱਦਾਂ ਦਾ ਜੀ? ਹਾਂਜੀ। ਹਾਂਜੀ, ਮੌਸਮ ਦੀ ਹੋਈ ਖਰਾਬੀ ਤੇ ਮੌਸਮ ਹੋਇਆ ਕਾਫੀ ਖਰਾਬ, ਜਿਹਦੇ ਕਰਕੇ ਫਸਲਾਂ ਦੀ ਹੋਈ ਬਰਬਾਦੀ, ਕੁਝ ਮੰਡੀਆਂ ਵਿੱਚ ਤੇ ਕੁਝ ਪੈਲੀਆਂ 'ਚ। ਹਾਂਜੀ। ਹਾਂਜੀ, ਬਾਕੀ ਆਸ ਕਰਾਂਗੇ ਕਿ ਤੁਸੀਂ ਕੋਈ ਆਨਲਾਈਨ ਸੌਦਾ ਮੰਗਾਉਣਾ ਹੋਵੇ ਤੇ ਆਪਣਾ ਫੁੱਲ ਐਡਰੈਸ ਤੁਸੀਂ ਭੇਜਣਾ ਵੀ। ਤੇ ਸਾਡਾ ਨੰਬਰ ਹੈ ਜੀ 9855300769। ਚਾਹੇ ਲੈਣਾ ਤੁਸੀਂ ਸੋਫਾ ਸੈੱਟ 5 ਸੀਟਰ ਜਾਂ 7 ਸੀਟਰ, ਇਹ ਦੋ ਜਿਹੜੇ ਸੋਫਾ ਸੈੱਟ ਪੰਜ ਜਾਂ ਸੱਤ, ਇਹਨਾਂ ਦੇ ਕੰਪਲੀਟ ਸੈੱਟ ਜਿਹੜੇ ਆ ਰਹੇ ਆ, ਔਰ ਜਿਹੜੇ ਸੋਫਾ ਸੈੱਟ ਐਲ ਕਵਰ ਦੇ ਆ, ਉਹਨਾਂ ਦੇ ਕੰਪਲੀਟ ਸੈੱਟ ਨਹੀਂ ਆ ਰਹੇ। ਠੀਕ ਹੈ ਜੀ। ਤੇ ਬਾਕੀ ਉੱਪਰ ਪਾਉਣ ਵਾਲੇ ਜਿਹੜੇ ਕਵਰ, ਉਹ ਮਿਲ ਜਾਣਗੇ, ਭਾਵੇਂ ਜਿੰਨੇ ਮਰਜ਼ੀ ਸੀਟਰ ਹੋਣ। ਔਰ ਜਿਹੜਾ ਕੰਪਲੀਟ ਸੈੱਟ, ਜਿਹੜਾ ਪੂਰਾ ਢੱਕਣ ਵਾਲਾ ਸੈੱਟ ਹੁੰਦਾ, ਉਹ ਓਨਲੀ 5 ਸੀਟਰ ਔਰ 7 ਸੀਟਰ ਦਾ ਹੀ ਆ ਰਿਹਾ। ਹਾਂਜੀ, ਕਿਉਂਕਿ ਸੋਫੇ ਹੁਣ ਬੜੇ ਮਾਡਲ ਆ ਗਏ ਆ ਜ਼ਿਆਦਾ, ਹੁਣ ਐਲ ਟਾਈਪ 'ਚ ਆ ਗਏ ਲੋਕੀ, ਐਲ ਟਾਈਪ ਦੇ ਜਿਹੜੇ ਕੰਪਲੀਟ ਕਵਰ ਜਿਹੜੇ ਉਹ ਨਹੀਂ ਆ ਰਹੇ। ਠੀਕ ਹੈ ਜੀ। ਬਾਕੀ 5 ਸੀਟਰ ਦੇ, 7 ਸੀਟਰ ਦੇ ਕੰਪਲੀਟ ਸੈੱਟ ਆ ਰਹੇ ਆ ਔਰ ਉਹ 'ਚ ਡਿਜ਼ਾਈਨ ਵੀ ਬਹੁਤ ਆ ਰਹੇ ਆ। ਤੁਸੀਂ ਜਿੱਦਾਂ ਦੇ ਵੀ ਮੰਗਵਾਉਣੇ ਹੋਣ, ਤੁਸੀਂ ਮੰਗਾ ਸਕਦੇ ਹੋ। ਦੂਜੀ ਗੱਲ, ਮੰਜਿਆਂ ਦੇ ਕਵਰਾਂ ਦਾ ਟ੍ਰੈਂਡ ਅਜੇ ਤੱਕ ਵੀ ਚੱਲ ਰਿਹਾ। ਅਜੇ ਕੱਲ੍ਹ ਹੀ ਆਰਡਰ ਜਿਹੜਾ ਭੁਗਤਾ ਕੇ ਆਏ ਆ, ਨਵਾਂ ਪਿੰਡ ਹੁੰਦਲ ਤਿਬੜੀ ਪੁਲ ਦੇ ਉੱਪਰ। ਤੇ ਬਾਕੀ ਹੁਣ ਰਜਾਈਆਂ ਤੇ ਰਜਾਈਆਂ ਦੇ ਕਵਰ, ਕੰਬਲ ਤੇ ਕੰਬਲਾਂ ਦੇ ਕਵਰ, ਇਹ ਚੱਲਣੇ ਆ ਜੀ। ਯਾਨੀ ਕਿ ਸਿਆਲ ਦਾ ਜਿਹੜਾ ਸਿਸਟਮ, ਇਹ ਵੈਰਾਈਟੀ ਉਹ ਸ਼ੁਰੂ ਹੋ ਜਾਣੀ ਹੈ, ਤਕਰੀਬਨ ਹੋ ਗਈ। ਹਾਂਜੀ। ਔਰ ਕੱਲ੍ਹ ਪਰਸੋਂ ਮੈਂ ਅੱਜ ਦੇ ਕੇ ਆਇਆ ਚੈਨਲ ਸੋਨੂ ਜੀਤਾਂ ਦੇ ਘਰ, ਉਹਨਾਂ ਨੂੰ ਕੁਝ ਗਰਮ ਚਾਦਰਾਂ ਦੇ ਕੇ ਆਏ ਜੀ, ਔਰ ਕੁਝ ਡਬਲ ਬੈੱਡ ਰਜਾਈ ਦੇ ਕਵਰ ਦੇ ਕੇ ਆਏ ਤੇ ਕੰਬਲਾਂ ਦੇ ਕਵਰ ਦੇ ਕੇ ਆਏ ਤੇ ਕੁਝ ਤਲਾਈਆਂ ਦੇ ਕਵਰ ਦੇ ਕੇ ਆਏ। ਠੀਕ ਹੈ ਜੀ। ਕਿਉਂਕਿ ਉਹ ਆਪਣੇ ਕੋਈ ਸੌਦਾ ਮੰਗਾਉਂਦੇ, ਜਦੋਂ ਜਿਹੜੀ ਚੀਜ਼ ਦੀ ਲੋੜ ਹੁੰਦੀ ਫੋਨ ਕਰ ਦਿੰਦੇ, ਆਪਾਂ ਉਹਨਾਂ ਦੇ ਘਰ ਦੇ ਕੇ ਆਈਦਾ। ਤੁਸੀਂ ਵੀ ਕੋਈ ਸੌਦਾ ਮੰਗਾਉਣਾ ਹੋਵੇ ਆਨਲਾਈਨ ਤੇ 9855300769 ਤੇ ਤੁਸੀਂ ਕਰਨਾ ਫੋਨ। ਇੱਕ ਰਿਕੁਐਸਟ ਸਾਡੀ ਕਿ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜਿਹੜਾ ਕੀਤਾ ਹੋਣਾ ਚਾਹੀਦਾ, ਸ਼ੇਅਰ ਵੀਡੀਓ ਕਰਕੇ ਆਓ ਤੇ ਤੁਹਾਨੂੰ ਪੂਰੀ ਡਿਸਕਾਊਂਟ ਜਿਹੜੀ ਦਿੱਤੀ ਜਾਵੇਗੀ। ਠੀਕ ਹੈ ਜੀ। ਹਾਂਜੀ, ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ, ਜੋ ਬਸਰਾਵਾਂ ਪਿੰਡ ਹਰਚੋਵਾਲ ਤੇ ਕਾਦੀਆਂ ਦੇ ਬਿਲਕੁਲ ਨਜ਼ਦੀਕ ਹੈ ਜੀ। ਬਾਕੀ ਅੱਜ ਮੌਸਮ ਦੀ ਕਾਫੀ ਖਰਾਬੀ ਹੈ ਤੇ ਨਾਲ ਨਾਲ ਚੱਲ ਰਹੇ ਆ ਜੀ ਆਪਣੇ ਪੰਜਾਬੀ ਪ੍ਰੋਗਰਾਮ, ਯਾਨੀ ਕਿ ਮੈਰਿਜਾਂ ਦੇ ਪ੍ਰੋਗਰਾਮ ਚੱਲ ਰਹੇ ਆ, ਠੀਕ, ਨਾਲ ਜਾਗਰਣ ਚੱਲ ਰਹੇ ਆ ਜੀ, ਉਹ ਵੀ ਨਾਲ ਨਾਲ ਕੰਮ ਚੱਲਦੇ ਰਹਿਣਗੇ। ਤੇ ਕੋਈ ਪ੍ਰੋਗਰਾਮ ਕਰਾਉਣਾ ਹੋਵੇ, ਕੋਈ ਮੇਲਾ ਕਰਾਉਣਾ ਹੋਵੇ, ਕੋਈ ਮੈਰਿਜ ਦਾ ਫੰਕਸ਼ਨ ਹੋਵੇ, ਧੀਮਾਨ ਦਾ ਫੰਕਸ਼ਨ ਹੋਵੇ, ਰਿਸੈਪਸ਼ਨ ਪਾਰਟੀ ਹੋਵੇ, ਤੇ ਉਹਦੇ ਵਿੱਚ ਹੀ ਆਪਣਾ ਆਪਣਾ ਪੂਰਾ ਸਿਸਟਮ ਹੈਗਾ ਜੀ। ਮੈਂ ਪੰਜਾਬੀ ਐਂਕਰ ਹਾਂ, ਸਾਡੇ ਕੋਲ ਡੀਜੇ ਹੈਗਾ, ਮਲਵਈ ਗਿੱਧੇ ਦੀ ਟੀਮ ਹੈਗੀ ਹੈ, ਤੇ ਸਿੰਗਰ ਵੀ ਕੋਈ ਚਾਹੀਦਾ ਹੋਏ ਤੇ ਉਹ ਵੀ ਤੁਹਾਨੂੰ ਮਿਲ ਜਾਏਗਾ ਜੀ। ਤੇ ਨਾਲ ਨਾਲ ਸਾਈਡ ਬਿਜ਼ਨਸ ਆਪਣਾ ਹੈਗਾ ਜੀ ਹੈਂਡਲੂਮ ਪ੍ਰੋਡਕਟ ਦਾ, ਠੀਕ ਜੀ। ਬਾਕੀ ਤੁਸੀਂ ਸੁਣਾਓ ਕਿ ਤੁਹਾਡਾ ਇਲਾਕੇ ਵਿੱਚ ਮੌਸਮ ਕਿੱਦਾਂ? ਸਾਡੇ ਤੇ ਬੱਦਲ ਪੈ ਰਿਹਾ ਜੀ, ਠੀਕ ਹੈ ਜੀ। ਸਾਡੇ ਤੇ ਬੱਦਲ ਬਹੁਤ ਉੱਤੇ ਪੈ ਰਿਹਾ ਤੇ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਆ ਕਰੋ ਤੇ ਕਿਹੜੇ ਇਲਾਕੇ 'ਚ ਤੁਸੀਂ ਵੀਡੀਓ ਦੇਖਦੇ ਹੋ।
ਸਿਕੰਦਰ ਸਾਹੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਿਕੰਦਰ ਸਾਹੀ ਜੀ। ਹਾਂਜੀ, ਕਿਹੜੀ ਜਗ੍ਹਾ ਤੋਂ ਸਿਕੰਦਰ ਸਾਹੀ ਜੀ, ਕਿਹੜੀ ਜਗ੍ਹਾ ਤੋਂ ਵੀਡੀਓ ਦੇਖ ਰਹੇ ਹੋ ਜੀ? ਹਾਂਜੀ, ਬਾਕੀ ਕਮੈਂਟ ਕਰਕੇ ਦੱਸਿਆ ਕਰੋ ਕਿਹੜੀ ਜਗ੍ਹਾ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਠੀਕ ਹੈ ਜੀ। ਹਾਂਜੀ, ਵਾਚ ਕਰ ਰਹੇ ਵੀਡੀਓ ਸਿਕੰਦਰ ਸਾਹੀ ਜੀ। ਹਾਂਜੀ, ਮੈਂ ਫਰੰਟ ਵਾਲਾ ਕੈਮਰਾ ਮੈਂ ਤਾਂ ਨਹੀਂ ਕਰ ਰਿਹਾ ਕਿ ਮੇਰੇ ਕੈਮਰਾ ਜਿਹੜਾ ਚੇਂਜ ਨਹੀਂ ਹੁੰਦਾ। ਕੋਈ ਹੈਗਾ ਤਾਂ ਹੱਲ ਤੇ ਦੱਸਿਓ ਕੋਈ। ਜੇ ਮੈਂ ਫਰੰਟ ਵਾਲਾ ਕਰ ਲੈਨਾ ਤੇ ਬੈਕ ਵਾਲਾ ਬਾਹਲਾ ਚੇਂਜ ਨਹੀਂ ਹੁੰਦਾ, ਪਤਾ ਨਹੀਂ ਕੀ ਉਸੇ ਇਹਦੀ ਪ੍ਰੋਬਲਮ ਜਿਹੜੀ ਚੱਲੀ ਏ, ਜਾਂ ਕੋਈ ਯੂਟਿਊਬ ਨੇ ਕੋਈ ਲਾਇਆ ਤੇ ਕੋਈ ਯੂਟਿਊਬ ਤੋਂ ਵੱਲੋਂ ਕੋਈ ਫੰਕਸ਼ਨ ਲੱਗਾ ਹੋਇਆ, ਕਿਉਂਕਿ ਜੇ ਮੈਂ ਫਰੰਟ ਵਾਲਾ ਕੈਮਰਾ ਕਰਦਾ ਤੇ ਬੈਕ ਵਾਲਾ ਨਹੀਂ ਹੁੰਦਾ, ਬੈਕ ਵਾਲਾ ਕਰਦਾ ਤੇ ਫਰੰਟ ਵਾਲਾ ਨਹੀਂ ਹੁੰਦਾ, ਇਸ ਕਰਕੇ ਮੈਂ ਕੈਮਰਾ ਜਿਹੜੀ ਚੇਂਜ ਨਹੀਂ ਕਰ ਰਿਹਾ, ਠੀਕ ਹੈ ਜੀ। ਹਾਂ, ਬਾਕੀ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਆਪਣੇ ਇਲਾਕੇ ਦਾ ਹਾਲ ਚਾਲ ਦੱਸਿਆ ਕਰੋ, ਆਪਣਾ ਤੁਹਾਡਾ ਕਿਹੜਾ ਇਲਾਕਾ ਵੇ, ਕਿਹੜੇ ਇਲਾਕੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀ ਜ਼ਰੂਰ ਦੱਸਿਆ ਕਰੋ, ਠੀਕ ਹੈ। ਤੇ ਬਾਕੀ ਤੁਸੀਂ ਕੋਈ ਵੀ ਫੰਕਸ਼ਨ ਕਰਾਉਣਾ ਹੈ ਜਾਂ ਕੋਈ ਹੈਂਡਲੂਮ ਦਾ ਸਮਾਨ ਮੰਗਵਾਉਣਾ ਤਾਂ ਨੰਬਰ ਸਾਡਾ ਤੁਸੀਂ ਤਕਰੀਬਨ ਤੁਹਾਨੂੰ ਪਤਾ ਹੀ ਹੈ, 9855300769। ਔਰ ਸਾਡਾ ਯੂਟਿਊਬ ਚੈਨਲ ਹੈ Tarloksurekha, ਔਰ ਮੇਰਾ ਦੂਸਰਾ ਚੈਨਲ ਹੈ ਜੀ ਐਂਕਰ ਕੈਥ ਪੰਜਾਬੀ, ਜਿਹਦੇ ਉੱਤੇ ਤਕਰੀਬਨ 14 ਕੁ ਹਜ਼ਾਰ ਜਿਹੜੇ ਮੇਰੇ ਸਬਸਕ੍ਰਾਈਬ ਹੈਗੇ ਆ। ਔਰ ਜਿਹੜਾ ਜੋ ਮੇਰਾ ਚੈਨਲ ਹੈ ਹੈਂਡਲੂਮ ਦਾ, ਉਹਦੇ ਉੱਤੇ ਸਿਰਫ ਇਹ 600-700 ਹੀ ਅਜੇ ਸਬਸਕ੍ਰਾਈਬ, ਨਵਾਂ ਚੈਨਲ ਹੈ, ਠੀਕ ਹੈ ਜੀ। ਦੋਵੇਂ ਚੈਨਲ ਕਰ ਲਓ ਸਬਸਕ੍ਰਾਈਬ। ਤੇ ਜਿਹੜੀ ਚੀਜ਼ ਤੁਹਾਨੂੰ ਲੋੜ ਹੈ, ਕੋਈ ਫੰਕਸ਼ਨ ਕਰਾਉਣਾ ਤਾਂ ਵੀ ਨੰਬਰ ਮੈਂ ਦਿੱਤਾ ਹੋਇਆ ਵੇ, ਜੇ ਕੋਈ ਸਮਾਨ ਮੰਗਵਾਉਣਾ ਤਾਂ ਵੀ ਨੰਬਰ ਤੁਹਾਨੂੰ ਮੈਂ ਦਿੱਤਾ ਹੋਇਆ, ਠੀਕ ਹੈ ਜੀ। ਹਾਂ, ਬਾਕੀ ਹੱਸਦੇ ਵਸਦੇ ਰਹੋ। ਹਾਂਜੀ। ਹਾਂਜੀ, ਹਾਂਜੀ, ਧੰਨਵਾਦ ਜੀ, ਧੰਨਵਾਦ। ਹਾਂਜੀ, ਬਿਸ਼ਨੋਈ, ਠੀਕ ਹੈ ਜੀ, ਬਿਸ਼ਨੋਈ। ਹੈਲੋ, ਹਾਂਜੀ, ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਗੁਰਸੇਵਕ ਸਿੰਘ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਹਾਂਜੀ, ਲਓ ਜੀ, ਦੋ ਤਿੰਨ ਵੀਰ ਜੁੜੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮੈਂ ਫਰੰਟ ਵਾਲਾ ਕੈਮਰਾ ਤਾਂ ਨਹੀਂ ਕਰ ਰਿਹਾ, ਮੇਰੇ ਯੂਟਿਊਬ ਚੈਨਲ ਤੇ ਕੋਈ ਇਸ਼ੂ ਹੈ ਮੇਰੇ ਹਿਸਾਬ ਨਾਲ, ਜਿਹੜਾ ਉਹ ਫਰੰਟ ਵਾਲਾ ਕੈਮਰਾ ਕਰਾਂ ਤੇ ਦੂਜਾ ਨਹੀਂ ਹੁੰਦਾ, ਇਸ ਕਰਕੇ ਮੈਂ ਬੈਕ ਵਾਲਾ ਹੀ ਕੈਮਰਾ ਨਹੀਂ ਵੀਡੀਓ ਦਾ ਕਰ ਰਿਹਾ, ਠੀਕ ਹੈ ਜੀ। ਤੇ ਬਾਕੀ ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੇ ਬਿਸ਼ਨੋਈ ਭਾਜੀ ਤੇ ਗੁਰਸੇਵਕ ਸਿੰਘ ਜੀ, ਹਾਂਜੀ। ਚੜ੍ਹਦੀ ਕਲਾ 'ਚ ਰਹੋ ਸਾਰੇ ਸਾਡੇ ਵੀਰ ਭਰਾ। ਤੇ ਕਾਫੀ ਦਿਨਾਂ ਬਾਅਦ ਅੱਜ ਜਿਹੜੀ ਵੈਸੇ ਲਾਈਵ ਤੇ ਤਕਰੀਬਨ ਆਪਾਂ ਹੁੰਦਾ ਹੀ ਰਹੀਦਾ। ਤੇ ਕਿਰਪਾ ਕਰਕੇ ਚੈਨਲ ਨੂੰ ਭਾਜੀ ਸਬਸਕ੍ਰਾਈਬ ਕਰ ਲਓ। ਤੇ ਰਿਕੁਐਸਟ ਮੈਂ ਤੁਹਾਡੇ ਕਰ ਹੀ ਦਿੱਤੀ ਅੱਗੇ ਕਿ ਮੈਂ ਪੰਜਾਬੀ ਐਂਕਰ ਵੀ ਨਾਲ ਹੈਗਾ ਜੀ, ਮੇਰਾ ਸਾਈਡ ਬਿਜ਼ਨਸ ਹੈਗਾ ਜੀ।
ਆਨਲਾਈਨ ਹੋਮ ਡਿਲੀਵਰੀ, ਹੁਣ ਹੈਂਡਲੂਮ ਦਾ ਕੋਈ ਵੀ ਤੁਸੀਂ ਸਮਾਨ ਮੰਗਾਉਣਾ ਵੇ, ਤੁਹਾਡਾ ਏਰੀਆ ਲਾਗੇ ਆ ਤੇ ਤੁਹਾਨੂੰ ਤੁਹਾਡੇ ਹੋਮ ਡਿਲੀਵਰੀ ਦੇਵਾਂਗੇ, ਤੁਹਾਡਾ ਏਰੀਆ ਦੂਰ ਏ ਤੇ ਤੁਹਾਨੂੰ ਜਿਹੜਾ ਪਾਰਸਲ ਤੁਹਾਡਾ ਕਰਕੇ ਜਿਹੜਾ ਭੇਜ ਦਿੱਤਾ ਜਾਵੇਗਾ, ਠੀਕ ਹੈ ਜੀ। ਹਾਂ, ਬਾਕੀ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਕਰਦੇ ਹਾਂ ਵੀਡੀਓ ਨੂੰ ਇੱਥੇ ਬ੍ਰੇਕ ਹੁਣ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।